ਉਹ ਤੁਹਾਡੀ ਭੈਣ ਨੂੰ, ਆ ਕਿੱਧਰੋਂ ਆ ਗਿਆ?
ਰੁਕ ਰੁਕ ਰੁਕ, ਹੈਲਮਟ ਕਿੱਥੇ ਹੈ?
ਹੈਂ ਜੀ?
ਉਹ ਹੈਲਮਟ ਕਿੱਥੇ ਹੈ? ਹੁਣ ਤਾਂ ਪੁੱਤ ਚਲਾਨ ਹੋਊ ਤੇਰਾ। ਰੁਕ ਰੁਕ ਰੁਕ।
No, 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 no.
ਸਾਲਾ ਇਹਨੂੰ ਵੀ ਲੋਕ ਲਾ ਗਿਆ।
ਜਨਾਬ।
ਸਾਲਿਆ, ਜੇ ਆਉਣਾ ਸੀ ਫਿਰ ਭੱਜਿਆ ਕਿਉਂ?
ਹੈਲਮਟ ਲੈਣ ਗਿਆ ਸੀ ਜੀ। ਤੇ ਆਹ ਡਾਕੂਮੈਂਟ ਜੀ, ਆ ਕਰਿਓ ਚੈੱਕ। ਆ ਕਾਪੀ, ਆ ਪੋਲੂਸ਼ਨ ਹੈ ਜੀ, ਆਹ ਆਰਸੀ ਹੈ, ਆਹ ਲਾਇਸੈਂਸ ਹੈ ਜੀ। ਇਹ ਚੰਗੀ ਤਰ੍ਹਾਂ ਚੈੱਕ ਕਰ ਲਓ ਸਾਰੇ ਆ ਜੀ ਇਹ। ਦੇਖ ਲਈ ਜੀ, ਲੈ ਫੜੋ ਜੀ ਪਲੀਜ਼। Side please. ਦੇਖੋ ਜੀ ਮਾੜਾ ਜਿਹਾ।
ਓਏ!
ਜਨਾਬ, ਕੀ ਹੋਇਆ? ਜੰਗਲ ਪਾਣੀ ਮੈਂ ਜਾ ਕੇ ਆਇਆ, ਪਸੀਨੋ ਪਸੀਨ ਤੁਸੀਂ ਹੋਏ ਫਿਰਦੇ ਹੋ, ਕੀ ਗੱਲ ਜਨਾਬ?